ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਖੀ ਪੜ੍ਹ ਰਹੇ ਸੀ ਛੋਟੇ ਸਾਹਿਬਜ਼ਾਦਿਆਂ ਦੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਆਪਾਂ ਪਿਛਲੀ ਵੀਡੀਓ 'ਚ ਪੜ੍ਹਿਆ ਕਿ ਕਿਵੇਂ ਗੰਗੂ ਨੇ ਧੋਖੇ ਨਾਲ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਆਪਣੇ ਘਰ ਲਿਆਂਦਾ, ਸੋਨੇ ਦੀਆਂ ਮੋਹਰਾਂ ਵੀ ਖੋਹ ਲਈਆਂ, ਉਲਟਾ ਉਹਨਾਂ ਨੂੰ ਔਰੰਗਜ਼ੇਬ ਦੇ ਹਵਾਲੇ ਵੀ ਕਰ ਦਿੱਤਾ ਤੇ ਔਰੰਗਜ਼ੇਬ ਨੇ ਹੁਕਮ ਦੇ ਦਿੱਤਾ ਕਿ ਕੁਝ ਵੀ ਉਹਨਾਂ ਨੂੰ ਕੋਈ ਖਾਣ ਪੀਣ ਨਾ ਦਿੱਤਾ ਜਾਵੇ ਤੇ ਠੰਡੇ ਬੁਰਜ ਵਿੱਚ ਬਿਠਾ ਦਿੱਤਾ। ਕਹਿੰਦੇ ਆ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਫੜਾ ਦਿੱਤਾ ਗਿਆ ਤਾਂ ਉਹਨਾਂ ਨੂੰ ਗੱਡੇ 'ਤੇ ਬਿਠਾ ਕੇ ਮੋਰਿੰਡੇ ਲਿਆਂਦਾ ਗਿਆ। ਵਜ਼ੀਰ ਖਾਨ ਦੇ ਹੁਕਮ ਨਾਲ ਉਹਨਾਂ ਨੂੰ ਮੋਰਿੰਡੇ ਤੋਂ ਗੱਡੇ 'ਤੇ ਬਿਠਾ ਕੇ ਸਖਤ ਪਹਿਰੇ ਹੇਠਾਂ ਸਰਹਿੰਦ ਲੈ ਕੇ ਚੱਲ ਪਏ। ਦੁਪਹਿਰ ਨਗਾਵਾਂ ਪਿੰਡ ਦੇ ਕੋਲ ਗੱਡਾ ਰੋਕਿਆ ਗਿਆ। ਮਾਤਾ ਜੀ ਅਤੇ ਸਾਹਿਬਜ਼ਾਦੇ ਨੂੰ ਵੇਖਣ ਲਈ ਲੋਕਾਂ ਦੀ ਭੀੜ ਇਕੱਠੀ ਹੋਈ। ਨੇੜੇ ਖੂਹ ਵਗ ਰਿਹਾ ਸੀ। ਮਾਤਾ ਜੀ ਨੇ ਪਾਣੀ ਪੀਣ ਲਈ ਪਾਣੀ ਮੰਗਿਆ, ਪਰ ਹਕੂਮਤ ਦੇ ਡਰ ਕਾਰਨ ਲੋਕਾਂ ਨੇ ਪਾਣੀ ਨਹੀਂ ਦਿੱਤਾ। ਇੱਥੋਂ ਗੱਡਾ ਚੱਲ ਕੇ ਬੱਸੀ ਪਠਾਣਾਂ ਦੇ ਕਿਲ੍ਹੇ ਵਿੱਚ ਰੋਕਿਆ ਗਿਆ। ਸਿਪਾਹੀ ਰੋਟੀ ਖਾਣ ਲੱਗ ਪਏ, ਪਰ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਖਾਣ ਲਈ ਕੁਝ ਵੀ ਨਾ ਦਿੱਤਾ ਗਿਆ। ਬੱਸੀ ਪਠਾਣਾਂ ਤੋਂ ਗੱਡਾ ਚੱਲ ਕੇ ਸਰਹੰਦ ਪੁੱਜਾ। ਸੂਬਾ ਵਜ਼ੀਰ ਖਾਨ ਨੂੰ ਖਬਰ ਭੇਜੀ ਗਈ। ਸੂਬੇ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਭੇਜਣ ਦਾ ਹੁਕਮ ਦਿੱਤਾ ਤੇ ਨਾਲ ਹੀ ਰੋਟੀ ਪਾਣੀ ਦੇਣ ਦੀ ਮਨਾਹੀ ਕਰ ਦਿੱਤੀ। ਠੰਡੇ ਬੁਰਜ ਦੇ ਆਸੇ-ਪਾਸੇ ਸਖਤ ਪਹਿਰਾ ਲਾ ਦਿੱਤਾ। ਕਹਿਰ ਦੀ ਸਰਦੀ, ਠੰਡੇ ਬੁਰਜ ਦੇ ਠੰਡੇ ਫਰਸ਼ ਉੱਤੇ ਮਾਤਾ ਜੀ ਆਪਣੇ ਪੋਤਿਆਂ ਨੂੰ ਜ਼ੁਲਮ ਦੇ ਖਿਲਾਫ ਲੜਨ ਦੀ ਸਿੱਖਿਆ ਦਿੰਦੀ ਰਹੀ। ਅਗਲੇ ਦਿਨ ਦੋ ਸਿਪਾਹੀ ਆਏ। ਮਾਤਾ ਜੀ ਨੂੰ ਕਿਹਾ, ਵਜ਼ੀਰ ਖਾਨ ਨੇ ਮਨ੍ਹਾ ਸਾਹਿਬਜ਼ਾਦਿਆਂ ਨੂੰ ਕਚਹਿਰੀ ਬੁਲਾਇਆ ਹੈ। ਮਾਤਾ ਜੀ ਨਾਲ ਜਾਣ ਦੀ ਗੱਲ ਕਹੀ, ਪਰ ਸਿਪਾਹੀਆਂ ਨੇ ਮਨ੍ਹਾ ਕਰ ਦਿੱਤਾ। ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਆਪਣੇ ਵੱਡੇ ਵਡੇਰਿਆਂ ਦੀ ਸਿੱਖਿਆ ਦਿੰਦਿਆਂ ਸਿਪਾਹੀਆਂ ਨਾਲ ਤੋਰ ਦਿੱਤਾ। ਰਾਹ 'ਚ ਸਿਪਾਹੀ ਸਾਹਿਬਜ਼ਾਦਿਆਂ ਨੂੰ ਸਮਝਾਉਂਦੇ ਗਏ ਕਿ ਸੂਬਾ ਵਜ਼ੀਰ ਖਾਨ ਉੱਚੇ ਤਖਤ 'ਤੇ ਬੈਠਾ ਹੋਵੇਗਾ, ਆਸੇ-ਪਾਸੇ ਵਜ਼ੀਰ ਤੇ ਕਾਜ਼ੀ ਬੈਠੇ ਹੋਣਗੇ। ਬੜਾ ਨੇਕ ਦਿਲ ਹੈ ਸੂਬਾ ਵਜ਼ੀਰ ਖਾਨ, ਤੁਸੀਂ ਝੁਕ ਕੇ ਸਲਾਮ ਕਰਿਓ, ਉਹ ਤੁਹਾਡੇ ਤੇ ਬਹੁਤ ਖੁਸ਼ ਹੋਵੇਗਾ। ਇਹ ਗੱਲਾਂ ਕਰਦੇ ਸੂਬੇ ਦੀ ਕਚਹਿਰੀ 'ਚ ਪਹੁੰਚੇ। ਸਿਪਾਹੀ ਨੇ ਝੁਕ ਕੇ ਸਲਾਮ ਕੀਤਾ ਤੇ ਨਾਲ ਹੀ ਸਾਹਿਬਜ਼ਾਦਿਆਂ ਨੂੰ ਸਲਾਮ ਕਰ ਲਿਆ। ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੇ ਗੱਜ ਕੇ ਫਤਿਹ ਬੁਲਾਈ। ਫਤਿਹ ਦੀ ਆਵਾਜ਼ ਸੁਣ ਪਾਪੀ ਸੁੱਚਾ ਨੰਦ ਕਹਿਣ ਲੱਗਾ, ਬੱਚਿਓ, ਇਹ ਅਨੰਦਪੁਰ ਸਾਹਿਬ ਨਹੀਂ ਜਿੱਥੇ ਤੁਹਾਡੇ ਫਤਿਹ ਬੁਲਾਈ ਜਾਵੇ। ਇਹ ਸੂਬੇ ਦੀ ਕਚਹਿਰੀ ਹੈ, ਝੁਕ ਕੇ ਸਲਾਮ ਕਰੋ। ਬਾਬਾ ਫਤਿਹ ਸਿੰਘ ਨੇ ਕਿਹਾ, ਗੁਰੂ ਪਿਤਾ ਜੀ ਦਾ ਹੁਕਮ ਹੈ ਕਿ ਇਹ ਸੀਸ ਕੇਵਲ ਅਕਾਲ ਪੁਰਖ ਵਾਹਿਗੁਰੂ ਅੱਗੇ ਜਾਂ ਉਸਦੇ ਪਿਆਰਿਆਂ ਅੱਗੇ ਝੁਕੇਗਾ, ਕਿਸੇ ਹੋਰ ਅੱਗੇ ਨਹੀਂ। ਸਲਾਮ ਕਰਨਾ ਤੁਹਾਡਾ ਧਰਮ ਹੈ, ਫਤਿਹ ਬੁਲਾਉਣਾ ਸਾਡਾ ਧਰਮ ਹੈ। ਇਹ ਸੁਣ ਸੁੱਚਾ ਨੰਦ ਝੂਠ ਬੋਲ ਕੇ ਕਹਿਣ ਲੱਗਾ, ਤੁਹਾਨੂੰ ਪਤਾ ਹੈ ਕਿ ਤੁਹਾਡੇ ਪਿਤਾ ਤੇ ਵੱਡੇ ਭਰਾ ਅਤੇ ਸਿੰਘਾਂ ਨੂੰ ਚਮਕੌਰ ਦੇ ਮੈਦਾਨ ਵਿੱਚ ਸ਼ਹੀਦ ਕਰ ਦਿੱਤਾ ਗਿਆ ਹੈ?
ਤੁਹਾਡਾ ਭਲਾ ਇਸ ਗੱਲ ਵਿੱਚ ਹੈ ਕਿ ਤੁਸੀਂ ਇਸਲਾਮ ਕਬੂਲ ਕਰ ਲਵੋ। ਬਾਬਾ ਜੋਰਾਵਰ ਸਿੰਘ ਨੇ ਗੱਜ ਕੇ ਕਿਹਾ, ਤੁਹਾਡੇ ਵਰਗੇ ਮਕਾਰ, ਕਾਇਰ ਤੇ ਜ਼ਾਲਮ ਬੰਦੇ ਲੋਕ ਪਰਲੋਕ ਦੀ ਪਾਤਸ਼ਾਹੀ ਦੇ ਮਾਲਕ ਗੁਰੂ ਪਿਤਾ ਜੀ ਦੇ ਵਾਲ ਵੀ ਵਿੰਗਾ ਨਹੀਂ ਕਰ ਸਕਦੇ। ਹੁਣ ਵਜ਼ੀਰ ਖਾਂ ਬੜੇ ਪਿਆਰ ਨਾਲ ਕਹਿਣ ਲੱਗਾ, ਪਿਆਰੇ ਬੱਚਿਓ, ਤੁਹਾਡਾ ਬਚਪਨ ਵੇਖ ਕੇ ਮੈਨੂੰ ਤਰਸ ਆਉਂਦਾ ਹੈ। ਤੁਸੀਂ ਦੁਨੀਆ ਦੇ ਹਾਲੇ ਕੁਝ ਵੀ ਵੇਖਿਆ ਨਹੀਂ। ਮੈਂ ਤੁਹਾਨੂੰ ਜਗੀਰਾਂ, ਮਹਿਲ ਮਾੜੀਆਂ ਤੇ ਧਨ ਦੌਲਤ ਨਾਲ ਮਾਲੋ ਮਾਲ ਕਰ ਦਿਆਂਗਾ। ਕਿਸੇ ਚੀਜ਼ ਦੀ ਕਮੀ ਨਹੀਂ ਹੋਵੇਗੀ। ਤੁਸੀਂ ਇਸਲਾਮ ਕਬੂਲ ਕਰ ਲਵੋ। ਬਾਬਾ ਫਤਿਹ ਸਿੰਘ ਨੇ ਗੱਜ ਕੇ ਕਿਹਾ, ਜਿਵੇਂ ਤੁਹਾਨੂੰ ਆਪ ਦਾ ਧਰਮ ਪਿਆਰਾ ਹੈ, ਉਸੇ ਤਰ੍ਹਾਂ ਸਾਨੂੰ ਵੀ ਆਪ ਦਾ ਧਰਮ ਪਿਆਰਾ ਹੈ। ਸੱਚੇ ਧਰਮ ਲਈ ਸੀਸ ਦੇਣਾ ਸਾਡੇ ਵੱਡਿਆਂ ਦੀ ਰੀਤ ਹੈ। ਜਵਾਬ ਸੁਣ ਵਜ਼ੀਰ ਖਾਨ ਨੇ ਕਿਹਾ, ਮਰਨ ਦੀ ਗੱਲ ਕਰਨੀ ਜਿੰਨੀ ਸੌਖੀ ਹੈ, ਸਾਹਮਣੇ ਮੌਤ ਵੇਖ ਕੇ ਵੱਡੇ ਵੱਡੇ ਕੰਬ ਜਾਂਦੇ ਹਨ। ਇਹ ਸੁਣ ਕੇ ਬਾਬਾ ਜੋਰਾਵਰ ਸਿੰਘ ਨੇ ਕਿਹਾ, ਮੌਤ ਦਾ ਡਰ ਜ਼ਾਲਮ, ਕਾਇਰ ਅਤੇ ਡਰਪੋਕ ਨੂੰ ਹੁੰਦਾ ਹੈ। ਸਾਡਾ ਤਾਂ ਜਨਮ ਹੀ ਮੌਤ ਵਿੱਚੋਂ ਹੋਇਆ ਹੈ। ਇਹ ਜਵਾਬ ਸੁਣ ਸਾਰੇ ਦਰਬਾਰੀ ਦੰਗ ਰਹਿ ਗਏ ਤੇ ਆਪਸ ਵਿੱਚ ਗੱਲਾਂ ਕਰਦੇ ਨੇ, ਸਾਹਿਬਜ਼ਾਦੇ ਆਪਣੇ ਦਾਦਾ ਸ਼੍ਰੀ ਗੁਰੂ ਤੇਗ ਬਹਾਦਰ ਵਾਂਗ ਨਿਡਰ ਹਨ। ਕੋਈ ਕਹੇ ਆਪਣੇ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਵਾਂਗ ਬਹਾਦਰ ਹਨ। ਨੀਤੀ ਤੋਂ ਕੰਮ ਲੈਂਦਿਆਂ ਵਜ਼ੀਰ ਖਾਨ ਨੇ ਗੁਰੂ ਜੀ ਦੇ ਲਾਲਾਂ ਨੂੰ ਮਾਤਾ ਜੀ ਕੋਲ ਠੰਡੇ ਬੁਰਜ ਵਾਪਸ ਭੇਜ ਦਿੱਤਾ ਤੇ ਕਿਹਾ, ਆਪਣੀ ਦਾਦੀ ਜੀ ਨਾਲ ਸਲਾਹ ਕਰਕੇ ਦੱਸਣਾ। ਮਾਤਾ ਜੀ ਆਪਣੇ ਲਾਲਾਂ ਨੂੰ ਕੋਲ ਗਲਵੱਕੜੀ ਪਾ ਕੇ ਗੋਦੀ ਵਿੱਚ ਬਿਠਾ ਕੇ ਪੁੱਛਿਆ ਕਿ ਕਚਹਿਰੀ ਵਿੱਚ ਅੱਜ ਕੀ ਕੀ ਹੋਇਆ। ਸਾਹਿਬਜ਼ਾਦੇ ਨੇ ਸਾਰੀ ਗੱਲ ਦੱਸੀ। ਮਾਤਾ ਜੀ ਨੇ ਸਾਰੀ ਗੱਲ ਸੁਣ ਕੇ ਥਾਪੜਾ ਦੇ ਕੇ ਕਿਹਾ, ਇਸ ਤੋਂ ਵੀ ਔਖਾ ਸਮਾਂ ਆਵੇਗਾ, ਤੁਸੀਂ ਅਡੋਲ ਰਹਿਣਾ, ਸਿੱਖੀ ਸਿਦਕ ਨਿਭਾਉਣ ਦੀ ਮਿਸਾਲ ਪੈਦਾ ਕਰਨੀ। ਸੂਰਜ ਛੁਪ ਗਿਆ ਤੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਨਾਮ ਬਾਣੀ ਵਿੱਚ ਸੁਰਤ ਜੋੜ ਲਈ। ਤੇਜਿੰਦਰ ਸਿੰਘ ਤੇ ਦਾਦੀ ਜੀ ਨੂੰ ਸਵਾਲ ਕੀਤਾ। ਤੁਹਾਨੂੰ ਪਤਾ ਹੈ, ਪਿਛਲੀ ਸਟੋਰੀ 'ਚ ਆਪਾਂ ਪੜ੍ਹ ਰਹੇ ਸੀ ਕਿ ਦਾਦੀ ਜੀ ਜਿਹੜੀ ਹੈਗੀ ਆ ਆਪਣੇ ਬੱਚਿਆਂ ਨੂੰ ਮਿਲਣ, ਪੋਤਰੇ ਪੋਤਿਆਂ ਨੂੰ ਮਿਲਣ ਸ਼ਹਿਰ ਆਈ ਸੀ ਤੇ ਉਸ ਨੂੰ ਉਹ ਗੁਰੂ ਦੀ ਸਾਖੀਆਂ ਸੁਣਾ ਰਹੀ ਸੀ। ਤੇਜਿੰਦਰ ਸਿੰਘ ਨੇ ਦਾਦੀ ਨੂੰ ਸਵਾਲ ਕੀਤਾ, ਦਾਦੀ ਜੀ, ਸਾਹਿਬਜ਼ਾਦੇ ਤੇ ਮਾਤਾ ਜੀ ਨੇ ਸਿਮਰਨ ਤਾਂ ਕੀਤਾ, ਕੀ ਪ੍ਰਸ਼ਾਦਾ ਨਹੀਂ ਛਕਿਆ? ਦਾਦੀ ਨੇ ਉੱਤਰ ਦਿੱਤਾ, ਨਹੀਂ ਪੁੱਤਰ ਜੀ, ਇਸੇ ਸਰਹਿੰਦ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਰਹਿੰਦੇ ਸਨ, ਜੋ ਜੇਲ੍ਹ ਦੇ ਕੈਦੀਆਂ ਲਈ ਰੋਟੀ ਤਿਆਰ ਕਰਦੇ ਸਨ। ਇਸ ਦਾ ਸਾਰਾ ਪਰਿਵਾਰ ਗੁਰੂ ਘਰ ਦਾ ਬੜਾ ਸ਼ਰਧਾਲੂ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਮਾਤਾ ਜੀ ਅਤੇ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਭੁੱਖੇ ਬੈਠੇ ਨੇ, ਇਸ ਨੇ ਆਪਣੀ ਘਰਵਾਲੀ ਦੇ ਗਹਿਣੇ ਜਮ੍ਹਾਂ ਕੀਤੇ ਪੈਸੇ, ਜਿਹੜੇ ਜਮ੍ਹਾਂ ਕੀਤੇ ਪੈਸੇ ਠੰਡੇ ਬੁਰਜ ਦੇ ਪਹਿਰੇਦਾਰਾਂ ਨੂੰ, ਸਿਪਾਹੀਆਂ ਨੂੰ ਦੇ ਕੇ ਮਾਤਾ ਜੀ ਤੇ ਸਾਹਿਬਜ਼ਾਦੇ ਨੂੰ 2 ਦਿਨ ਦੁੱਧ ਪਿਲਾਉਣ ਦੀ ਸੇਵਾ ਕੀਤੀ। ਪਰ ਜਦੋਂ ਇਸ ਦੀ ਖਬਰ ਸੂਬਾ ਵਜ਼ੀਰ ਖਾਨ ਨੂੰ ਲੱਗੀ ਤਾਂ ਉਸ ਜ਼ਾਲਮ ਪਾਪੀ ਨੇ ਬਾਬਾ ਮੋਤੀ ਰਾਮ ਜੀ ਦੇ ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ। ਹਰਕੀਰਤਨ ਸਿੰਘ, ਦਾਦੀ ਜੀ, ਕਿੰਨਾ ਜ਼ਾਲਮ ਸੀ ਵਜ਼ੀਰ ਖਾਂ? ਦਾਦੀ ਜੀ, ਹਾਂ ਪੁੱਤਰ, ਮਾੜੇ ਹਾਕਮ ਲੋਕ ਹਰ ਸਮੇਂ ਮਜ਼ਲੂਮਾਂ ਤੇ ਜ਼ੁਲਮ ਕਰਦੇ ਹਨ। ਇਹ ਮੋਤੀ ਰਾਮ ਮਹਿਰਾ ਜਿਨ੍ਹਾਂ ਨੇ ਦੁੱਧ ਦੀ ਸੇਵਾ ਨਿਭਾਈ ਸੀ, ਪਰ ਬਦਲੇ ਵਿੱਚ ਉਹਨੂੰ ਔਰੰਗਜ਼ੇਬ ਨੇ ਬਾਅਦ ਵਿੱਚ ਉਸ ਨੂੰ ਤੇ ਉਸਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸਜ਼ਾ ਦਿੱਤੀ ਸੀ।
ਹਰਕੀਰਤਨ ਸਿੰਘ: ਦਾਦੀ ਜੀ, ਅੱਗੇ ਕੀ ਹੋਇਆ? ਦਾਦੀ ਜੀ: ਮਾਤਾ ਗੁਜਰ ਕੌਰ ਜੀ ਨੇ ਸਾਹਿਬਜ਼ਾਦਿਆਂ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ, ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਲੜੀਆਂ ਜੰਗਾਂ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਲੱਖੀ ਸ਼ਾਹ ਵਣਜਾਰਾ ਅਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤਾਂ ਦੇ ਬਾਰੇ ਦੱਸਦੇ ਹੋਏ ਸਾਹਿਬਜ਼ਾਦੇ ਦੇ ਮਨਾਂ ਅੰਦਰ ਸ਼ਹਾਦਤ ਦਾ ਜਜ਼ਬਾ ਭਰ ਦਿੱਤਾ। ਅੰਮ੍ਰਿਤ ਵੇਲੇ ਉਸ ਔਖੀ ਘੜੀ ਵਿੱਚ ਵੀ ਨਾਮ ਬਾਣੀ ਵਿੱਚ ਸੁਰਤ ਜੋੜੀ ਰੱਖੀ। ਸਵੇਰੇ ਦੋ ਸਿਪਾਹੀ ਠੰਡੇ ਬੁਰਜ ਵਿੱਚ ਆਏ ਤੇ ਕਹਿਣ ਲੱਗੇ, ਵਜ਼ੀਰ ਖਾਨ ਨੇ ਸਾਹਿਬਜ਼ਾਦੇ ਨੂੰ ਕਚਹਿਰੀ ਵਿੱਚ ਬੁਲਾਇਆ ਹੈ। ਮਾਤਾ ਜੀ ਨੇ ਸੁੰਦਰ ਦਸਤਾਰ ਸਜਾਉਂਦਿਆਂ ਕਿਹਾ, ਮੇਰੇ ਬਹਾਦਰ ਪੁੱਤਰੋ, ਜ਼ਾਲਮ ਅੱਗੇ ਸੀਸ ਨਾ ਝੁਕਾਉਣਾ, ਮੌਤ ਜਾਂ ਧਰਮ ਛੱਡਣ ਲਈ ਇਹ ਕਹੇ ਤਾਂ ਮੌਤ ਨੂੰ ਗਲਵੱਕੜੀ ਪਾ ਸ਼ਹੀਦ ਹੋਣਾ ਪ੍ਰਵਾਨ ਕਰਨਾ ਹੈ। ਇਹ ਜ਼ੁਲਮ ਦਾ ਰਾਜ ਥੋੜ੍ਹਾ ਚਿਰ ਹੈ। ਤੁਹਾਡੀ ਸ਼ਹੀਦੀ ਕੌਮ ਅੰਦਰ ਜੋਸ਼ ਪੈਦਾ ਕਰੇਗੀ, ਜਿਸ ਜੋਸ਼ ਦੀ ਅੱਗ ਵਿੱਚ ਜ਼ਾਲਮ ਦਾ ਰਾਜ ਸੜ ਕੇ ਸੁਆਹ ਹੋ ਜਾਵੇਗਾ। ਮਾਤਾ ਜੀ ਦਾ ਥਾਪੜਾ ਲੈ ਕੇ ਸਾਹਿਬਜ਼ਾਦੇ ਸੂਬੇ ਦੀ ਕਚਹਿਰੀ ਵੱਲ ਤੁਰ ਪਏ। ਅੱਜ ਵਜ਼ੀਰ ਖਾਂ ਵੱਲੋਂ ਇੱਕ ਖੇਡ ਰਚੀ ਗਈ। ਇੱਥੇ ਉਹ ਮਾਤਾ ਜੀ ਉਹਨਾਂ ਦਾ ਦਸਤਾਰ ਸਜਾ ਰਹੇ ਨੇ। ਖੇਡ ਕੀ ਰਚੀ ਉਹਨਾਂ ਨੇ? ਕਿ ਜਿਹੜਾ ਮੇਨ ਕਿਲ੍ਹੇ ਦਾ ਦਰਵਾਜ਼ਾ ਸੀ ਉਹ ਬੰਦ ਕਰ ਦਿੱਤਾ ਕਿ ਛੋਟਾ ਦਰਵਾਜ਼ਾ ਖੋਲ੍ਹਤਾ ਕਿ ਉਹ ਝੁੱਕ ਕੇ ਜਾਣਗੇ ਅੰਦਰ ਤੇ ਇਹਦੇ ਨਾਲ ਉਹਨਾਂ ਦੇ ਨੰਬਰ ਬਣ ਜਾਣਗੇ ਕਿ ਹਾਂ ਵੀ ਵੇਖੋ, ਸਾਹਿਬਜ਼ਾਦਿਆਂ ਨੇ ਮੁਸਲਮਾਨਾਂ ਅੱਗੇ, ਮੁਗਲਾਂ ਅੱਗੇ ਸਿਰ ਜਿਹੜਾ ਝੁਕਾ ਦਿੱਤਾ ਹੈ। ਉਹਨਾਂ ਨੇ ਇੱਕ ਖੇਡ ਰਚੀ। ਕਚਹਿਰੀ ਦਾ ਵੱਡਾ ਦਰਵਾਜ਼ਾ ਬੰਦ ਕਰਕੇ ਛੋਟਾ ਦਰਵਾਜ਼ਾ ਖੋਲ੍ਹਿਆ ਗਿਆ ਤੇ ਇਸ ਨੀਤੀ ਅਨੁਸਾਰ ਜਦੋਂ ਸਾਹਿਬਜ਼ਾਦੇ ਛੋਟੇ ਦਰਵਾਜ਼ੇ ਵਿੱਚੋਂ ਸਿਰ ਝੁਕਾ ਕੇ ਅੰਦਰ ਆਉਣਗੇ ਤਾਂ ਸਾਰੇ ਦਰਬਾਰੀ ਤਾੜੀ ਮਾਰ ਕੇ ਕਹਿਣਗੇ, ਵੇਖੋ ਸਾਹਿਬਜ਼ਾਦਾ ਸੂਬੇ ਵਜ਼ੀਰ ਖਾਨ ਨੂੰ ਇੱਕ ਨੂੰ ਝੁੱਕ ਕੇ ਸਲਾਮ ਕਰ ਰਹੇ ਹਨ। ਸਾਹਿਬਜ਼ਾਦੇ ਕਚਹਿਰੀ ਦੇ ਦਰਵਾਜ਼ੇ ਕੋਲ ਪੁੱਜੇ। ਇੱਕ ਸਿਪਾਹੀ ਅੱਗੇ ਹੋ ਕੇ ਸਿਰ ਝੁਕਾ ਕਚਹਿਰੀ ਅੰਦਰ ਵੜਦਿਆਂ ਤੇ ਦੂਜੇ ਸਿਪਾਹੀ ਨੇ ਸਾਹਿਬਜ਼ਾਦਿਆਂ ਨੂੰ ਸਿਪਾਹੀ ਦੇ ਤਰ੍ਹਾਂ ਅੰਦਰ ਵੜਨ ਲਈ ਕਿਹਾ। ਬਾਬਾ ਜੋਰਾਵਰ ਸਿੰਘ ਜੀ ਵੀਰ ਵੱਲ ਵੇਖ ਕੇ ਮੁਸਕਰਾਏ ਤੇ ਅੱਗੇ ਵੱਧ ਕੇ ਦਰਵਾਜ਼ੇ ਵਿੱਚ ਪਹਿਲਾ ਪੈਰ ਅੱਗੇ ਰੱਖਿਆ ਤੇ ਫਿਰ ਸੀਸ ਪਿੱਛੇ ਕਰਕੇ ਅੰਦਰ ਦਾਖਲ ਹੋਏ। ਇਸ ਤਰ੍ਹਾਂ ਬਾਬਾ ਫਤਿਹ ਸਿੰਘ ਅੰਦਰ ਦਾਖਲ ਹੋਏ। ਇਹ ਸਭ ਕੁਝ ਵੇਖ ਦਰਬਾਰੀ ਦੰਗ ਰਹਿ ਗਏ। ਗੁਰੂ ਕੇ ਲਾਲਾਂ ਨੇ ਗਰਜਵੀਂ ਆਵਾਜ਼ ਵਿੱਚ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਨਾਲੋਂ ਵੀ ਜ਼ਿਆਦਾ ਜੋਸ਼ ਵੇਖ ਕੇ ਸਾਰੇ ਦਰਬਾਰੀ ਹੈਰਾਨ ਹੋ ਗਏ। ਇਹ ਸਾਰਾ ਅਸਰ ਮਾਤਾ ਜੀ ਵੱਲੋਂ ਦਿੱਤੀ ਸਿੱਖਿਆ ਦਾ ਸੀ। ਨਵਾਬ ਵਜ਼ੀਰ ਖਾਂ ਕੁਝ ਬੋਲਦਾ ਉਸ ਤੋਂ ਪਹਿਲਾਂ ਸੁੱਚਾ ਨੰਦ ਨੇੜੇ ਆ ਕੇ ਸਾਹਿਬਜ਼ਾਦੇ ਨੂੰ ਕਹਿਣ ਲੱਗਾ, ਇਹਨਾਂ ਗੱਲਾਂ ਕਰਕੇ ਤੁਸੀਂ ਭਿਆਨਕ ਮੌਤ ਮਾਰੇ ਜਾਓਗੇ। ਯਾਨੀ ਕਿ ਸੁੱਚੇ ਨੰਦ ਦਾ ਸਾਰਾ ਸਿਆਪਾ ਸੀ ਜਿਹੜਾ ਕਿ ਕੰਨ ਭਰਦਾ ਗਿਆ। ਤੁਸੀਂ ਨਵਾਬ ਜੀ ਦੀ ਗੱਲ ਮੰਨ ਲਵੋ, ਧਨ ਦੌਲਤ ਨਾਲ ਮਾਲੋ ਮਾਲ ਕਰ ਦਿੱਤੇ ਜਾਵੋਗੇ। ਤਾਂ ਲੋਕ ਤੁਹਾਨੂੰ ਸਲਾਮਾਂ ਕਰਨਗੇ। ਜਿੱਦ ਛੱਡ ਇਸਲਾਮ ਕਬੂਲ ਕਰ ਲਵੋ। ਬਾਬਾ ਫਤਿਹ ਸਿੰਘ ਜੀ ਨੇ ਸੁੱਚਾ ਨੰਦ ਨੂੰ ਕਿਹਾ, ਇਹ ਜਿੱਦ ਨਹੀਂ, ਸਾਡਾ ਸਿੱਖੀ ਸਿਦਕ ਹੈ। ਸਾਡੇ ਦਾਦਾ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਦੇ ਪਿਆਰੇ ਤਿੰਨ ਸਿੱਖਾਂ ਨੂੰ ਹਕੂਮਤ ਨੇ ਇਸ ਤਰ੍ਹਾਂ ਧਨ ਦੌਲਤ ਦਾ ਲਾਲਚ ਅਤੇ ਮੌਤ ਦਾ ਡਰ ਦਿੱਤਾ ਸੀ, ਪਰ ਉਹਨਾਂ ਨੇ ਜ਼ਾਲਮ ਦੀ ਇੱਕ ਨਾ ਮੰਨੀ, ਉਹ ਸ਼ਹੀਦੀ ਪਾ ਗਏ। ਸਾਡੇ ਵੱਡਿਆਂ ਵੱਲੋਂ ਚਲਾਈ ਸ਼ਹੀਦੀ ਪਰੰਪਰਾ ਨੂੰ ਹੁਣ ਅਸੀਂ ਅੱਗੇ ਤੋਰਾਂਗੇ। ਅਸੀਂ ਗੁਰੂ ਦਾਦਾ ਜੀ ਦੇ ਮਾਣ ਨੂੰ ਸਦਾ ਕਾਇਮ ਰੱਖਾਂਗੇ। ਇਹ ਜੁਰਅਤ ਭਰੇ ਬੋਲ ਸੁਣ ਕੇ ਸਭ ਹੈਰਾਨ ਸਨ। ਸੁੱਚਾ ਨੰਦ ਵਜ਼ੀਰ ਖਾਨ ਨੂੰ ਕਹਿਣ ਲੱਗਾ, ਇਹ ਬਾਗੀ ਦੇ ਪੁੱਤਰ ਹਨ, ਵੱਡੇ ਹੋ ਕੇ ਹਕੂਮਤ ਲਈ ਖਤਰਾ ਪੈਦਾ ਕਰਨਗੇ। ਸੱਪ ਨੂੰ ਮਾਰਨਾ ਤੇ ਸੱਪ ਦੇ ਬੱਚੇ ਪਾਲਣਾ ਠੀਕ ਨਹੀਂ ਹੁੰਦਾ। ਵਜ਼ੀਰ ਖਾਂ ਕ੍ਰੋਧ ਦੀ ਅੱਗ ਵਿੱਚ ਸੜ ਰਿਹਾ ਸੀ। ਸੁੱਚਾ ਨੰਦ ਦੀਆਂ ਗੱਲਾਂ ਨੇ ਬਲਦੀ ਦੀ ਅੱਗ ਤੇ ਤੇਲ ਪਾਉਣ ਦਾ ਕੰਮ ਕੀਤਾ। ਵਜ਼ੀਰ ਖਾਨ ਨੇ ਕਚਹਿਰੀ ਵਿੱਚ ਬੈਠੇ ਮਲੇਰ ਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਕਿਹਾ, ਤੁਹਾਡਾ ਭਰਾ ਨਾਹਰ ਖਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੇ ਜੰਗ ਵਿੱਚ ਮਾਰਿਆ ਸੀ। ਉਸ ਦੇ ਪੁੱਤਰਾਂ ਨੂੰ ਮਾਰ ਕੇ ਆਪਣੇ ਭਰਾ ਦਾ ਮੌਤ ਦਾ ਬਦਲਾ ਲੈ ਸਕਦੇ ਹੋ। ਇਹ ਬੱਚੇ ਮੈਂ ਤੁਹਾਡੇ ਹਵਾਲੇ ਕਰਦਾ। ਇਹ ਸੁਣ ਕੇ ਸ਼ੇਰ ਮੁਹੰਮਦ ਖਾਨ ਨੇ ਉੱਠ ਕੇ ਕਿਹਾ, ਬੇਸ਼ੱਕ ਮੇਰਾ ਭਰਾ ਭਤੀਜੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜੰਗ ਦੇ ਮੈਦਾਨ ਵਿੱਚ ਮਾਰੇ ਸਨ। ਮੈਂ ਆਪਣੇ ਭਰਾ ਭਤੀਜਿਆਂ ਦੀ ਮੌਤ ਦਾ ਬਦਲਾ ਜ਼ਰੂਰ ਲਵਾਂਗਾ, ਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਜੰਗ ਦੇ ਮੈਦਾਨ ਵਿੱਚ ਲਵਾਂਗਾ। ਇਹ ਮਾਸੂਮ ਬੱਚਿਆਂ ਨੂੰ ਕਤਲ ਕਰਨਾ ਇਸਲਾਮ ਦੇ ਖਿਲਾਫ ਹੈ, ਇਹ ਜ਼ੁਲਮ ਹੈ। ਨਵਾਬ ਇਹ ਹਾ ਦਾ ਨਾਅਰਾ ਮਾਰ ਕੇ ਕਚਹਿਰੀ ਵਿੱਚੋਂ ਬਾਹਰ ਆ ਗਿਆ। ਰਜਿੰਦਰ ਸਿੰਘ: ਦਾਦੀ ਜੀ, ਕੀ ਸ਼ੇਰ ਮੁਹੰਮਦ ਖਾਨ ਦੀ ਗੱਲ ਦਾ ਅਸਰ ਵਜ਼ੀਰ ਖਾਨ ਤੇ ਹੋਇਆ? ਦਾਦੀ ਜੀ: ਬੱਚਿਓ, ਵਜ਼ੀਰ ਖਾਂ ਬੜਾ ਜ਼ਾਲਮ ਸੀ ਤੇ ਸੁੱਚਾ ਨੰਦ ਵਰਗੇ ਬਲਦੀ ਤੇ ਤੇਲ ਪਾਉਣ ਦਾ ਕੰਮ ਕਰ ਰਹੇ ਸਨ। ਫਿਰ ਵਜ਼ੀਰ ਖਾਨ ਨੇ ਕੋਲ ਬੈਠੇ ਕਾਜੀ ਰੁਸਤਮ ਅਤੇ ਅਲੀ ਖਾਨ ਨੂੰ ਕਿਹਾ, ਇਹ ਬੱਚੇ ਜਿਉਂਦੇ ਛੱਡਣ ਯੋਗ ਨਹੀਂ ਹਨ, ਇਹਨਾਂ ਨੂੰ ਮਾਰਨ ਦਾ ਫਤਵਾ ਸੁਣਾਓ। ਕਾਜੀ ਅਲੀ ਖਾਨ ਨੇ ਉੱਠ ਕੇ ਕਿਹਾ, ਇਹ ਬੱਚੇ ਇਸਲਾਮ ਸਰਕਾਰ ਦੇ ਵਿਰੁੱਧ ਬਗਾਵਤ ਕਰਨ ਲਈ ਤਿਆਰ ਹਨ। ਬੱਚੇ ਜਾਣ ਕੇ ਨਰਮੀ ਨਾ ਵਰਤੀ ਜਾਵੇ। ਬਾਗੀ ਬਾਪ ਦੇ ਬਾਗੀ ਪੁੱਤਰਾਂ ਨੂੰ ਦੀਵਾਰ ਵਿੱਚ ਚਿਣ ਕੇ ਮਾਰ ਦਿੱਤਾ ਜਾਵੇ। ਤੇ ਇਹ ਫਤਵਾ ਸੁਣ ਕੇ ਲੋਕ ਹੈਰਾਨ ਰਹਿ ਗਏ। ਬੱਚੇ: ਦਾਦੀ ਮਾਂ, ਫਿਰ ਕੀ ਹੋਇਆ? ਦਾਦੀ ਮਾਂ: ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਾਪਸ ਭੇਜ ਦਿੱਤਾ ਤੇ ਕਿਹਾ, ਤੁਹਾਡੇ ਕੋਲ ਕੇਵਲ ਇੱਕ ਰਾਤ ਦਾ ਸਮਾਂ ਹੈ। ਦਾਦੀ ਨਾਲ ਸਲਾਹ ਕਰ ਲੈਣਾ, ਨਹੀਂ ਤਾਂ ਸਵੇਰ ਬੜੀ ਭਿਆਨਕ ਮੌਤ ਦੇ ਮਾਰਿਆ ਜਾਵੇਗਾ। ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਘੁੱਟ ਕੇ ਗਲਵੱਕੜੀ ਪਾਈ ਤੇ ਮੱਥੇ ਚੁੰਮੇ। ਸਾਰਾ ਦਿਨ ਦੀ ਕਚਹਿਰੀ ਵਿੱਚ ਹੋਈ ਗੱਲਬਾਤ ਬਾਰੇ ਪੁੱਛਿਆ। ਸਾਰੀ ਵਾਰਦਾਤ ਸੁਣਾ ਸਾਹਿਬਜ਼ਾਦੇ ਨੇ ਕਿਹਾ, ਦਾਦੀ ਮਾਂ ਜੀ, ਕੱਲ੍ਹ ਤਾਂ ਸਾਨੂੰ ਦੀਵਾਰ ਵਿੱਚ ਚਿਣ ਕੇ ਸ਼ਹੀਦ ਕਰ ਕੀਤਾ ਜਾਵੇਗਾ। ਕਦੇ ਆਪਣੇ ਸਿਰ ਦੇ ਸਾਈਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਜ਼ਲੂਮਾਂ ਦੀ ਰੱਖਿਆ ਤੇ ਜ਼ੁਲਮ ਦੇ ਖਿਲਾਫ ਸ਼ਹੀਦ ਹੋਣ ਲਈ ਦਿੱਲੀ ਤੋਰਿਆ ਸੀ। ਅੱਜ ਉਸੇ ਸ਼ਹਾਦਤ ਦੇ ਰਾਹ ਤੇ ਆਪਣੇ ਪੋਤਿਆਂ ਨੂੰ ਤੋਰਨ ਲਈ ਸਿਦਕ ਦੇ ਸਿਰ ਦੀ ਸਿੱਖਿਆ ਦਿੰਦੇ ਆਪਣੇ ਪੁੱਤ ਨੇ ਕਿਹਾ, ਧਰਮ ਨਾਲੋਂ ਜਿੰਦ ਨੂੰ ਪਿਆਰੀ ਨਹੀਂ ਸਮਝਣਾ। ਸਰੀਰ ਤਾਂ ਨਾਸ ਤਾਂ ਹੋ ਹੀ ਜਾਣਾ ਹੈ, ਪਰ ਜ਼ਬਰ ਜ਼ੁਲਮ ਦੇ ਖਿਲਾਫ ਲੜਨਾ, ਮਨੁੱਖੀ ਹੱਕਾਂ ਲਈ ਲੜਨਾ ਗੁਰੂ ਘਰ ਦੀ ਪਰੰਪਰਾ ਹੈ। ਇਸ ਪਰੰਪਰਾ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਸ਼ੁਰੂ ਕੀਤਾ, ਗੁਰੂ ਅਰਜਨ ਦੇਵ ਸਾਹਿਬ ਜੀ ਨੇ ਕਰਕੇ ਦਿਖਾਇਆ ਤੇ ਤੁਹਾਡੇ ਦਾਦਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਿਖਰਾਂ ਤੇ ਪਹੁੰਚਾਇਆ। ਆਉਣ ਵਾਲੇ ਸਮੇਂ ਵਿੱਚ ਵੀ ਸਿੱਖੀ ਦੀਆਂ ਪੁਸ਼ਤਾਂ ਇਹਨਾਂ ਸ਼ਾਨਦਾਰ ਸ਼ਹਾਦਤਾਂ ਤੋਂ ਪ੍ਰੇਰਨਾ ਲੈ ਕੇ ਜ਼ਬਰ ਜ਼ੁਲਮ ਦੇ ਖਿਲਾਫ ਲੜਦੀਆਂ ਰਹਿਣਗੀਆਂ। ਜ਼ਿੰਦਗੀ ਦੋ ਘੜੀ ਦੀ ਹੈ, ਪਰੰਤੂ ਸ਼ਹਾਦਤ ਦੀ ਜ਼ਿੰਦਗੀ ਹਮੇਸ਼ਾ ਹੀ ਰਹਿੰਦੀ ਹੈ। ਮਾਤਾ ਗੁਜਰ ਕੌਰ ਜੀ ਨੇ ਕਿਹਾ, ਸਿੱਖੀ ਸਿਦਕ ਨਿਭਾ ਜਾਣਾ ਹੀ ਜੀਵਨ ਦੀ ਵੱਡੀ ਪ੍ਰਾਪਤੀ ਹੈ। ਰਾਤ ਪੈ ਗਈ। ਮਾਤਾ ਜੀ ਨੇ ਦੋਵੇਂ ਲਾਲਾਂ ਨੂੰ ਗੋਦੀ ਵਿੱਚ ਲੈ ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ ਦਾ ਪਾਠ ਕੀਤਾ। ਸਾਹਿਬਜ਼ਾਦੇ ਮਾਤਾ ਜੀ ਦੀ ਗੋਦ ਵਿੱਚ ਸੋ ਗਏ। ਸਾਰੀ ਰਾਤ ਮਾਤਾ ਜੀ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਰਹੇ ਕਿ ਇਹਨਾਂ ਸੋਹਲ ਜਿੰਦਾਂ ਦੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਨਾਲ ਨਿਭ ਜਾਵੇ। 12 ਪੋਹ 1761, ਬਿਕਰਮ 26 ਦਸੰਬਰ 1704 ਈਸਵੀ ਦੀ ਇਹ ਆਖਰੀ ਰਾਤ ਸੀ ਦਾਦੀ ਤੇ ਪੋਤਿਆਂ ਦੀ। ਸਰਹੰਦ ਵਿੱਚ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦੀ ਗੱਲ ਜੰਗਲ ਦੀ ਅੱਗ ਵਾਂਗ ਫੈਲ ਗਈ। 27 ਦਸੰਬਰ ਦਾ ਦਿਨ ਚੜ੍ਹਿਆ। ਲੋਕ ਕਚਹਿਰੀ ਵਿੱਚ ਇਕੱਠੇ ਹੋਣ ਲੱਗੇ। ਸਿਪਾਹੀ ਨੇ ਮਾਤਾ ਜੀ ਨੂੰ ਕਿਹਾ, ਵਜ਼ੀਰ ਖਾਨ ਨੇ ਸਾਹਿਬਜ਼ਾਦੇ ਨੂੰ ਬੁਲਾਇਆ ਹੈ। ਮਾਤਾ ਜੀ ਨੇ ਕਿਹਾ, ਥੋੜ੍ਹਾ ਰੁਕ ਜਾਓ, ਮੈਂ ਇਹਨਾਂ ਨੂੰ ਤਿਆਰ ਕਰ ਲਵਾਂ, ਇਹਨਾਂ ਨੂੰ ਸੋਹਣੇ ਜੂੜੇ ਵਾਲੇ ਸੀਸ ਤੇ ਸੁੰਦਰ ਦਸਤਾਰਾਂ ਸਜਾ ਦਿਆਂ। ਅੱਜ ਮੇਰੇ ਬਹਾਦਰ ਲਾਲਾਂ ਨੇ ਸਿੱਖੀ ਸਿਦਕ ਦੀ ਅਨੋਖੀ ਮਿਸਾਲ ਪੈਦਾ ਕਰਨੀ ਹੈ। ਇਹ ਸ਼ਹੀਦੀ ਆਉਣ ਵਾਲੀ ਪੀੜ੍ਹੀਆਂ ਨੂੰ ਸੱਚ ਧਰਮ ਤੋਂ ਆਪਾ ਵਾਰਨ ਦਾ ਚਾਅ ਪੈਦਾ ਕਰੇਗੀ। ਦੋਹਾਂ ਸਾਹਿਬਜ਼ਾਦਿਆਂ ਨੂੰ ਤਿਆਰ ਕਰਕੇ ਘੁੱਟ ਕੇ ਗਲਵੱਕੜੀ ਵਿੱਚ ਲੈ ਕੇ ਮੱਥਾ ਚੁੰਮ ਕੇ ਕਿਹਾ, ਜਾਓ ਮੇਰੇ ਬਹਾਦਰ ਪੁੱਤਰੋ, ਜ਼ਾਲਮ ਨੂੰ ਦਿਖਾਓ ਕਿ ਅੰਮ੍ਰਿਤ ਦੀ ਸ਼ਕਤੀ ਕੀ ਹੈ। ਤੁਹਾਡੀ ਇਹ ਲਾਸਾਨੀ ਸ਼ਹੀਦੀ ਕੌਮ ਨੂੰ ਰਹਿੰਦੀ ਦੁਨੀਆ ਤੱਕ ਸਿੱਖੀ ਸਿਦਕ ਨਿਭਾਉਣ ਦੀ ਪ੍ਰੇਰਨਾ ਦੇਵੇਗੀ। ਦੋਵੇਂ ਸਾਹਿਬਜ਼ਾਦੇ ਮਾਤਾ ਜੀ ਕੋਲ ਅਸੀਸ ਲੈ ਆਖਰੀ ਫਤਿਹ ਬੁਲਾ ਤੁਰ ਪਏ। ਮਾਤਾ ਜੀ ਨੇ ਜੈਕਾਰੇ ਦੀ ਗੂੰਜ ਵਿੱਚ ਪੋਤਰੇ ਤੋਰੇ। ਕਚਹਿਰੀ ਵਿੱਚ ਆਣ ਸਾਹਿਬਜ਼ਾਦਿਆਂ ਨੇ ਫਤਿਹ ਬੁਲਾਈ, ਜਿਸ ਨੂੰ ਸੁਣ ਸਾਰੇ ਦਰਬਾਰੀ ਹੈਰਾਨ ਰਹਿ ਗਏ। ਫਤਿਹ ਦੀ ਗੂੰਜ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੀ। ਚਿਹਰੇ ਦਾ ਜਲਾਲ ਡੁੱਲ੍ਹ ਡੁੱਲ੍ਹ ਕੇ ਪੈ ਰਿਹਾ ਸੀ। ਦੀਵਾਰ 'ਚ ਚਿਣ ਕੇ ਸ਼ਹੀਦ ਕਰਨ ਦਾ ਹੁਕਮ ਦਾ ਕੋਈ ਡਰ ਭੈ ਨਜ਼ਰ ਨਹੀਂ ਸੀ ਆ ਰਿਹਾ, ਕਿਉਂਕਿ ਛੋਟੇ ਸਾਹਿਬਜ਼ਾਦੇ ਆਪਣੇ ਦਾਦਾ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅਤੇ ਪੜਪੜਦਾਦਾ ਸ੍ਰੀ ਗੁਰੂ ਅਰਜਨ ਦੇਵ ਜੀ ਵਾਂਗ ਅਡੋਲ ਨਜ਼ਰ ਆ ਰਹੇ ਸੀ। ਉਹਨਾਂ ਅੰਦਰ ਸ਼ਹੀਦੀ ਦਾ ਚਾਅ ਸਾਫ਼ ਨਜ਼ਰ ਆ ਰਿਹਾ ਸੀ। ਨਵਾਬ ਨੇ ਪੁੱਛਿਆ, ਫਿਰ ਕੀ ਵਿਚਾਰ ਹੈ ਤੁਹਾਡਾ, ਧਰਮ ਛੱਡੋਗੇ ਜਾਂ ਮੌਤ ਨੂੰ ਕਬੂਲ ਕਰੋਗੇ? ਬਾਬਾ ਜੋਰਾਵਰ ਸਿੰਘ ਨੇ ਗੱਜ ਕੇ ਕਿਹਾ, ਗੁਰੂ ਪਿਤਾ ਜੀ ਦੀ ਸਿੱਖਿਆ ਹੈ, ਧਰਮ ਨਾਲੋਂ ਜਾਨ ਪਿਆਰੀ ਸਮਝਣਾ ਕਾਇਰਾਂ ਦਾ ਕੰਮ ਹੈ।
ਜ਼ੁਲਮ ਕਰਨਾ ਤੁਹਾਡੀ ਆਦਤ ਹੈ, ਇਨਸਾਨੀਅਤ ਤੇ ਮਨੁੱਖੀ ਹੱਕਾਂ ਲਈ ਕੁਰਬਾਨ ਹੋਣਾ ਸਾਡੀ ਪਰੰਪਰਾ ਹੈ। ਵਜ਼ੀਰ ਖਾਂ ਇਹ ਉੱਤਰ ਸੁਣ ਕੇ ਕ੍ਰੋਧ ਦੀ ਅੱਗ 'ਚ ਸੜ ਗਿਆ ਤੇ ਉਹਨਾਂ ਨੂੰ ਦੀਵਾਰ 'ਚ ਚਿਣ ਕੇ ਸ਼ਹੀਦ ਕਰਨ ਦਾ ਹੁਕਮ ਦਿੱਤਾ। ਜਲਾਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਜੋ ਕਿ ਸਮਾਣੇ ਨਗਰ ਦੇ ਰਹਿਣ ਵਾਲੇ ਸਨ, ਗੁਰੂ ਕੇ ਲਾਲਾਂ ਨੂੰ ਪਕੜ ਕੇ ਲੈ ਗਏ। ਲੋਕਾਂ ਦੀ ਭੀੜ ਮਗਰ ਹੋ ਤੁਰੀ। ਸਾਹਿਬਜ਼ਾਦੇ ਇੱਕ ਦੂਜੇ ਦਾ ਹੱਥ ਫੜ ਕੇ ਖੜ੍ਹ ਗਏ ਤੇ ਮੁਖ ਤੋਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਆਰੰਭ ਕਰ ਦਿੱਤਾ। ਜਲਾਦਾਂ ਨੇ ਦੀਵਾਰ ਚਿਣਨੀ ਸ਼ੁਰੂ ਕਰ ਦਿੱਤੀ। ਸਾਹਿਬਜ਼ਾਦਿਆਂ ਦੇ ਪੈਰਾਂ ਉੱਪਰ ਇੱਟਾਂ ਦਾ ਭਾਰ ਪੈਣ ਲੱਗਾ। ਵਜ਼ੀਰ ਖਾਂ ਕੋਲ ਆ ਕੇ ਕਹਿਣ ਲੱਗਾ, ਅਜੇ ਵੀ ਸਮਾਂ ਹੈ, ਇਸਲਾਮ ਕਬੂਲ ਕਰ ਲਵੋ, ਬਖਸ਼ ਦਿਆਂਗਾ। ਵਜ਼ੀਰ ਖਾਂ ਨੇ ਆਪਣੀ ਹਾਰ ਤੇ ਝੂਰਿਆ ਸੀ। ਦੀਵਾਰ ਉੱਚੀ ਹੁੰਦੀ ਗਈ। ਗੁਰੂ ਕੇ ਲਾਲ ਕੰਧਾਂ ਓਹਲੇ ਲੁਕ ਗਏ। ਗੁਰੂ ਕੇ ਲਾਲਾਂ ਦੇ ਭਾਰ ਨਾਲ ਕੰਧ ਡਿੱਗ ਗਈ। ਸਾਹਿਬਜ਼ਾਦੇ ਸਾਹ ਘੁੱਟਣ ਦੇ ਕਾਰਨ ਬੇਹੋਸ਼ ਹੋ ਗਏ, ਪਰ ਸਾਹ ਚੱਲ ਰਹੇ ਸਨ। ਵਜ਼ੀਰ ਖਾਂ ਨੇ ਹੁਕਮ ਦਿੱਤਾ, ਇਹਨਾਂ ਦੀਆਂ ਸਾਹਾਂ ਦੀਆਂ ਰਗਾਂ ਕੱਟ ਦੇਵੋ। ਦੋਹਾਂ ਜਲਾਦਾਂ ਨੇ ਸੋਹਲ ਤੇ ਮਾਸੂਮ ਜਿੰਦਾਂ ਦੇ ਗਲੇ ਉੱਪਰ ਖੰਜਰ ਚਲਾ ਕੇ ਸਾਹ ਰਗਾਂ ਵਿੱਚੋਂ ਵੱਢ ਦਿੱਤਾ। ਇਤਿਹਾਸ ਦੱਸਦਾ ਹੈ ਕਿ ਬਾਬਾ ਜੋਰਾਵਰ ਸਿੰਘ ਦਾ ਸਰੀਰ ਪਹਿਲਾਂ ਸ਼ਾਂਤ ਹੋ ਗਿਆ। ਬਾਬਾ ਫਤਿਹ ਸਿੰਘ ਦਾ ਸਰੀਰ ਅੱਧੀ ਘੜੀ 12 ਮਿੰਟ ਹਿਲਦਾ ਰਿਹਾ। ਬਾਬੇ ਨੇ ਜ਼ੁਲਮ ਸਵੇਰੇ 9:45 ਤੋਂ ਲੈ ਕੇ 11 ਵਜੇ ਤੱਕ ਵਰਤਾਇਆ। ਤਜਿੰਦਰ ਸਿੰਘ: ਦਾਦੀ ਜੀ, ਮਾਤਾ ਗੁਜਰ ਕੌਰ ਜੀ ਕਿਵੇਂ ਸ਼ਹੀਦ ਹੋਏ? ਦਾਦੀ ਮਾਂ: ਜ਼ਾਲਮਾਂ ਨੇ ਮਾਤਾ ਜੀ ਨੂੰ ਠੰਡੇ ਬੁਰਜ ਤੋਂ ਹੇਠਾਂ ਸੁੱਟ ਕੇ ਸ਼ਹੀਦ ਕਰ ਦਿੱਤਾ। ਜ਼ਾਲਮ ਵਜ਼ੀਰ ਖਾਨ ਨੇ ਜਲਾਦਾਂ ਨੂੰ ਹੁਕਮ ਦਿੱਤਾ ਕਿ ਇਹਨਾਂ ਦੇ ਸਰੀਰਾਂ ਨੂੰ ਠੰਡੇ ਬੁਰਜ ਨਾਲ ਲੱਗਦੀ ਹੰਸਲਾ ਨਦੀ ਕੋਲ ਸੁੱਟ ਦੇਵੋ, ਤਾਂ ਕਿ ਇਹਨਾਂ ਦੇ ਸਰੀਰਾਂ ਨੂੰ ਕਾਂ, ਕੁੱਤੇ, ਇੱਲਾਂ ਖਾ ਜਾਣ, ਪਰ ਸਰੀਰਾਂ ਦੀ ਬੇਅਦਬੀ ਹੁੰਦੀ ਰਹੇ। ਜਦੋਂ ਇਸ ਘਟਨਾ ਦਾ ਪਤਾ ਗੁਰੂ ਘਰ ਦੇ ਦੀਵਾਨ ਸ਼ਰਧਾਲੂ ਟੋਡਰ ਮੱਲ ਨੂੰ ਪਤਾ ਲੱਗਾ, ਜੋ ਕਿ ਆਪਣੇ ਕਿਸੇ ਕੰਮ ਬਾਹਰੋਂ ਵਾਪਸ ਸਰਹੰਦ ਪਰਤੇ ਸਨ, ਉਹਨਾਂ ਦਾ ਮਨ ਵਿਰਾਗ ਨਾਲ ਭਰ ਆਇਆ। ਟੋਡਰ ਮੱਲ ਜੀ ਦੇ ਮਨ ਦੀ ਭਾਵਨਾ ਬਣੀ ਕਿ ਮਾਤਾ ਜੀ ਤੇ ਸਾਹਿਬਜ਼ਾਦੇ ਦੇ ਪਾਵਨ ਸਰੀਰਾਂ ਦੀ ਬੇਅਦਬੀ ਨਹੀਂ ਹੋਣ ਦੇਣੀ। ਉਹਨਾਂ ਨੇ ਪਾਵਨ ਸਰੀਰਾਂ ਦਾ ਸਸਕਾਰ ਸਤਿਕਾਰ ਸਹਿਤ ਕੀਤਾ ਜਾਵੇ। ਦੀਵਾਨ ਟੋਡਰ ਮੱਲ ਨੇ ਵਜ਼ੀਰ ਖਾਂ ਤੱਕ ਪਹੁੰਚ ਕੀਤੀ ਅਤੇ ਸਾਹਿਬਜ਼ਾਦੇ ਦੇ ਪਾਵਨ ਸਰੀਰਾਂ ਦਾ ਸਸਕਾਰ ਕਰਨ ਆਗਿਆ ਮੰਗੀ। ਵਜ਼ੀਰ ਖਾਂ ਨੇ ਕਿਹਾ, ਤੁਸੀਂ ਸਸਕਾਰ ਕਰ ਸਕਦੇ ਹੋ, ਪਰ ਤੁਹਾਨੂੰ ਸੋਨੇ ਦੀਆਂ ਮੋਹਰਾਂ ਧਰਤੀ ਉੱਪਰ ਖੜ੍ਹੀਆਂ ਕਰਕੇ ਜ਼ਮੀਨ ਲੈਣੀ ਪਵੇਗੀ। ਵੇਖੋ ਕਿ ਜਿੰਨੀ ਧਰਤੀ 'ਤੇ ਤੁਸੀਂ ਸਸਕਾਰ ਕਰਨਾ ਹੈ, ਓਨੀਆਂ ਥਾਂ 'ਤੇ ਤੁਸੀਂ ਜਿਹੜੀਆਂ ਮੋਹਰਾਂ ਖੜ੍ਹੀਆਂ ਕਰਕੇ ਦੇਣੀਆਂ ਹੋਣਗੀਆਂ। ਸੂਬਾ ਵਜ਼ੀਰ ਖਾਨ ਦੇ ਮਹਿਲਾਂ ਦੇ ਲਾਗੇ ਜ਼ਿਮੀਂਦਾਰ ਚੌਧਰੀ ਅੱਤ ਦੇ ਅੱਤੇ ਦੀ ਜ਼ਮੀਨ ਸੀ। ਦੀਵਾਨ ਟੋਡਰਮੱਲ ਜੀ ਨੇ ਚੌਧਰੀ ਨਾਲ ਗੱਲ ਕਰਕੇ ਜ਼ਮੀਨ 'ਤੇ ਮੋਹਰਾਂ ਖੜ੍ਹੀਆਂ ਕਰਕੇ ਹੁਣ ਤੱਕ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ।
ਟੋਡਰਮੱਲ ਜੀ ਸੰਗਤਾਂ ਅਤੇ ਮਾਤਾ ਜੀ ਤੇ ਗੁਰੂ ਕੇ ਲਾਲਾਂ ਦੇ ਪਾਵਨ ਸਰੀਰਾਂ ਦਾ ਇਸ਼ਨਾਨ ਕਰਾ ਕੇ ਸੁੰਦਰ ਬਸਤਰ ਪਹਿਨਾ ਕੇ ਸਤਿਕਾਰ ਸਹਿਤ ਸਸਕਾਰ ਕੀਤਾ, ਜਿਸ ਥਾਂ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ। ਹਰਕੀਰਤਨ ਸਿੰਘ: ਦਾਦੀ ਮਾਂ, ਦੀਵਾਨ ਟੋਡਰਮੱਲ ਕੌਣ ਸਨ? ਦਾਦੀ ਜੀ: ਪੁੱਤਰ, ਦੀਵਾਨ ਟੋਡਰਮੱਲ ਜੀ ਜੈਨ ਧਰਮ ਦੇ ਨਾਲ ਸੰਬੰਧ ਰੱਖਣ ਵਾਲੇ ਸੋਨੇ ਦੇ ਵਪਾਰੀ ਸਨ ਅਤੇ ਗੁਰੂ ਘਰ ਦੇ ਸੱਚੇ ਸ਼ਰਧਾਲੂ। ਬੱਚੇ: ਅੱਛਾ ਦਾਦੀ ਜੀ, ਅੱਗੇ ਸੁਣਾਓ। ਇਸ ਸੇਵਾ ਵਿੱਚ ਦੀਵਾਨ ਟੋਡਰਮੱਲ ਦੇ ਪਰਿਵਾਰ, ਬਾਬਾ ਮੋਤੀ ਰਾਮ ਮਹਿਰਾ ਜੀ, ਭਾਈ ਜੋਧ ਸਿੰਘ ਜੀ, ਉੱਥੋਂ ਦੀਆਂ ਸੰਗਤਾਂ ਨੇ ਪੂਰਾ ਸਾਥ ਦਿੱਤਾ। ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਇਹਨਾਂ ਸਾਰੇ ਦਿਨਾਂ ਵਿੱਚ ਮੈਂ ਫਰਸ਼ 'ਤੇ ਬਿਸਤਰਾ ਕਰਨਾ ਹੈ, ਦਾਦੀ ਜੀ ਕਹਿੰਦੀ ਆਪਣੇ ਪੋਤਰਿਆਂ ਨੂੰ। ਮਾਤਾ ਸੁਰਜੀਤ ਕੌਰ ਦਾ ਸਾਰਾ ਪਰਿਵਾਰ ਨੂੰ ਪੁੱਤ ਤੇ ਪੋਤਰੇ ਸਾਰਾ ਸਾਕਾ ਸੁਣ ਰਹੇ ਸਨ ਤੇ ਨਾਲ ਨਾਲ ਵਿਰਾਗ ਦੇ ਹੰਝੂ ਉਹਨਾਂ ਦੀ ਅੱਖਾਂ ਵਿੱਚੋਂ ਵਹਿ ਰਹੇ ਸਨ। ਪੋਤਿਆਂ ਕਿਹਾ, ਦਾਦੀ ਮਾਂ, ਅਸੀਂ ਉਹਨਾਂ ਪਾਵਨ ਅਸਥਾਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ ਜਿੱਥੇ ਸਾਹਿਬਜ਼ਾਦਿਆਂ ਦਾ ਖੂਨ ਡੁੱਲ੍ਹਿਆ। ਅਸੀਂ ਅੱਜ ਤੋਂ ਬਾਅਦ ਕਦੇ ਵੀ ਕੇਸ ਨਹੀਂ ਕੱਟਾਂਗਾ। ਕੇਸ ਰੱਖ ਸੁੰਦਰ ਦਸਤਾਰ ਸਜਾਵਾਂਗੇ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਕੇ ਸਿੰਘ ਸਜਾਂਗੇ। ਫਿਰ ਸੁਰਜੀਤ ਕੌਰ ਦੇ ਛੋਟੇ ਪੁੱਤਰ ਤੇ ਨੂੰਹ ਨੇ ਵੀ ਵਾਹਿਗੁਰੂ ਜੀ ਕੋਲ ਆਪਣੇ ਬੱਚਿਆਂ ਦੇ ਕੇਸ ਕਤਲ ਕਰਨ ਦੀ ਮਾਫੀ ਮੰਗੀ ਤੇ ਅਗਾਂਹ ਤੋਂ ਕਦੇ ਵੀ ਆਪਣੇ ਅਤੇ ਬੱਚਿਆਂ ਦੇ ਕੇਸ ਕਤਲ ਨਾ ਕਰਵਾਉਣ ਦਾ ਪ੍ਰਣ ਕੀਤਾ ਤੇ ਕਿਹਾ, ਅਸੀਂ ਸਾਰੇ ਸਿੱਖੀ ਸਿਦਕ ਕਦੇ ਨਹੀਂ ਛੱਡਾਂਗੇ। ਮਾਤਾ ਸੁਰਜੀਤ ਕੌਰ ਦੀ ਨੂੰਹ ਕਹਿਣ ਲੱਗੀ, ਮਾਤਾ ਜੀ, ਸਾਨੂੰ ਵੱਡੇ ਸਾਹਿਬਜ਼ਾਦੇ ਤੇ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਹੋਰ ਸਿੰਘਾਂ ਦੀ ਵੀ ਸ਼ਹੀਦੀ ਕਿਵੇਂ, ਉਹਨਾਂ ਬਾਰੇ ਵੀ ਸੁਣਾਓ। ਇਹ ਨੇ ਗੁਰਦੁਆਰੇ, ਗੁਰਦੁਆਰਾ ਫਤਿਹਗੜ੍ਹ ਸਾਹਿਬ, ਸ਼ਹੀਦੀ ਅਸਥਾਨ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਤੇ ਨੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ, ਜਿੱਥੇ ਸਸਕਾਰ ਹੋਇਆ ਸੀ। ਸਸਕਾਰ ਅਸਥਾਨ ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।